ਦੋ ਸਕੇ ਭਰਾ, ਉਹਨਾਂ ਨੂੰ ਵਾਹਵਾ ਜ਼ਮੀਨ 24-24, 25-25 ਕਿੱਲੇ ਆਈ ਵੰਡ ਕੇ। ਤੇ ਸਾਧ ਸੰਗਤ, ਉਹਨਾਂ ਦੋਵਾਂ ਦੇ ਇੱਕੋ ਇੱਕ ਲੜਕਾ ਜਿਹੜਾ ਛੋਟਾ ਸੀ, ਉਹਦਾ ਵੀ ਬੱਚਾ 8ਵੀਂ 9ਵੀਂ ਚ ਪੜ੍ਹੇ, ਦੂਜੇ ਦਾ ਵੀ 8ਵੀਂ 9ਵੀਂ ਵਿੱਚ। ਸੰਗਤ ਵਿੱਚ ਆਉਂਦਿਆਂ ਇੱਕ ਪਰਿਵਾਰ ਉੱਤੇ ਗੁਰੂ ਦੀ ਕਿਰਪਾ ਬਖਸ਼ਿਸ਼ ਹੋ ਗਈ। ਉਹ ਬੱਚੇ ਸਮੇਤ ਗੁਰਦੁਆਰੇ ਜਾਣ ਲੱਗ ਪਏ। ਉਹਨੇ ਮਨ ਬਣਾਇਆ ਸਮਾਗਮਾਂ ਤੋਂ ਬਾਅਦ ਅੰਮ੍ਰਿਤ ਛਕਣਾ। ਤਾਂ ਸਾਧ ਸੰਗਤ ਉਹਨੇ ਤਿਆਰੀ ਕਰ ਲਈ। ਉਹ 7ਵੀਂ 8ਵੀਂ ਕਲਾਸ ਦਾ ਬੱਚਾ, ਉਹਨੇ ਸ੍ਰੀ ਸਾਹਿਬ ਉੱਪਰ ਜੀ ਪਾਇਆ ਹੋਇਆ ਤੇ ਆਪਣੇ ਤਾਏ ਦੇ ਲੜਕੇ ਨੂੰ ਮਿਲਿਆ। ਉਹਨੂੰ ਕਹਿੰਦਾ ਵੀ, ਉਹਨੇ ਵੇਖਿਆ ਤਾਏ ਦੇ ਲੜਕੇ ਨੇ, ਉਹ ਵੀ ਉਹਦੀ ਉਮਰ ਦਾ ਸੀ, ਕਹਿੰਦਾ ਅਮਨ ਇਹ ਕੀ ਪਾਇਆ ਹੋਇਆ? ਉਹ ਕਹਿੰਦਾ ਇਹ ਸ੍ਰੀ ਸਾਹਿਬ ਕਿਰਪਾਨ ਆ। ਕਹਿੰਦਾ ਤੂੰ ਕਿੱਦਾਂ ਪਾਈ? ਕਹਿੰਦਾ ਮੈਂ ਤੇ ਮੇਰੀ ਮੰਮੀ ਪਾਪਾ ਨਾ ਅਸੀਂ ਅੰਮ੍ਰਿਤ ਛਕਣ ਚੱਲੇ ਆ, ਕੱਲ੍ਹ ਨੂੰ ਅੰਮ੍ਰਿਤ ਛਕਣਾ, ਇਹ ਜਿਹੜਾ ਅੰਮ੍ਰਿਤ ਛਕਦਾ ਉਹਨੂੰ ਕਿਰਪਾਨ ਮਿਲਦੀ ਹੈ। ਹੁਣ ਬੱਚੇ ਨੇ, ਉਹਨੇ ਘਰ ਜਾ ਕੇ ਆਪਣੀ ਮੰਮਾ ਪਾਪਾ ਨੂੰ ਕਿਹਾ, ਕਹਿੰਦਾ ਮੈਂ ਵੀ ਅੰਮ੍ਰਿਤ ਛਕਣਾ। ਅਮਨ ਛਕਣ ਲੱਗਾ, ਚਾਚਾ ਜੀ ਅੰਮ੍ਰਿਤ ਛਕਣ ਲੱਗੇ, ਅਸੀਂ ਅੰਮ੍ਰਿਤ ਛਕਣਾ, ਮੈਂ ਵੀ ਛਕਣਾ। ਉਹਦੇ ਪਿਓ ਨੇ ਦਬਕਾ ਮਾਰਿਆ, ਕਹਿੰਦਾ ਚਲੋ ਬਹਿ ਜਾ, ਅੰਮ੍ਰਿਤ ਛਕਣਾ, ਤੂੰ ਬਾਬਾ ਬਣਨਾ। ਰੋਕ ਦਿੱਤਾ। ਹੁਣ ਬੱਚੇ ਬੱਚੇ ਹੁੰਦੇ ਨੇ, ਜਿਹੜੀ ਚੀਜ਼ ਬੱਚਿਆਂ ਨੂੰ ਚੰਗੀ ਲੱਗੇ ਉਹ ਜ਼ਿਆਦਾ ਫਿਰ ਉਸ ਉਮਰ ਵਿੱਚ, ਇਹ ਉਮਰ ਇਸ ਤਰ੍ਹਾਂ ਦੀ ਹੈ, ਇਹ ਇਸ ਉਮਰ ਵਿੱਚ ਜੋੜ ਦਿਓਗੇ ਚੰਗੇ ਰਹੋਗੇ, ਤੁਹਾਡੇ ਕੰਮ ਆਏਗੀ ਜ਼ਿੰਦਗੀ 'ਚ ਗੱਲ। ਮੈਂ ਵੀ ਪਿੰਡਾਂ ਵਿੱਚ ਰਿਹਾ, ਇੱਕ ਦਰਖਤ ਹੁੰਦਾ ਪਿੰਡਾਂ ਵਿੱਚ, ਉਹਨੂੰ ਤੂਤ ਦਾ ਦਰਖਤ ਕਹਿੰਦੇ। ਆ ਸਿਆਲ ਆਉਣੇ ਨੇ, ਸਰਦੀਆਂ ਨੂੰ ਉਹ ਤੂਤ ਦੀਆਂ ਜਿਹੜੀਆਂ ਛਟੀਆਂ ਹੁੰਦੀਆਂ ਨਾ ਪਤਲੀਆਂ, ਉਹ ਪਿੰਡਾਂ ਵਿੱਚ ਲੋਕ ਵਢਾ ਲੈਂਦੇ ਨੇ ਤੇ ਉਹਦੇ ਟੋਕਰੇ ਬਣਾ ਕੇ ਰੱਖਦੇ, ਟੋਕਰੇ ਗੋਹਾ ਰੂੜੀ ਚੁੱਕਣ ਵਾਸਤੇ। ਹੁਣ ਉਹ ਤੂਤ ਦੀਆਂ ਛਟੀਆਂ ਨਰਮ ਨੇ, ਉਹਨਾਂ ਨੂੰ ਜਿੱਧਰ ਮਰਜ਼ੀ ਫੋਲਡ ਕਰ ਲਓ, ਉਹਨਾਂ ਨੂੰ ਮੋੜ ਕੇ ਉਹ ਟੋਕਰੀਆਂ ਬਣਾ ਦਿੰਦੇ ਨੇ। ਉਹ ਟੋਕਰੀਆਂ ਕਈ ਕਈ ਮਹੀਨੇ ਘਰ ਦੀਆਂ ਗੰਦਗੀ ਚੁੱਕਦੀਆਂ ਨੇ, ਤੁਹਾਡੇ ਕੰਮ ਆਉਂਦੇ ਨੇ ਉਹ ਟੋਕਰੇ ਟੋਕਰੀਆਂ। ਸਾਧ ਸੰਗਤ, ਜੇ ਉਹ ਛਟੀਆਂ ਸੁੱਕ ਜਾਣ ਫਿਰ ਮਾਫ ਕਰਿਓ, ਸਵਾਏ ਬਾਲਣ ਤੋਂ ਉਹ ਕਿਸੇ ਕੰਮ ਨਹੀਂ ਆਉਂਦੀਆਂ। ਜੇ ਉਹ ਬਰੀਕ ਛਟੀਆਂ ਸੁੱਕ ਜਾਣ ਨਾ, ਸਵਾਏ ਬਾਲਣ ਤੋਂ ਕਿਸੇ ਕੰਮ ਨਹੀਂ ਆਉਣੀਆਂ। ਐਦਾਂ ਇਹ ਛੋਟੇ ਬੱਚੇ ਜਿੰਨੀ ਦੇਰ 8ਵੀਂ 7ਵੀਂ ਤੱਕ ਦੀ ਕਲਾਸ ਹੈ, ਇਹਨਾਂ ਨੂੰ ਜਿੱਧਰ ਮਰਜ਼ੀ ਜੋੜ ਦਿਓ, ਨਹੀਂ ਜੁੜ ਜਾਣਾ। ਜਦੋਂ ਵੱਡੇ ਹੋ ਗਏ ਫਿਰ ਕਿਸੇ ਭਾਗਾਂ ਵਾਲੇ ਦਾ ਜੁੜਦਾ, ਫਿਰ ਜਿਹਦਾ ਜਿੱਧਰ ਨਸ਼ਿਆਂ ਵੱਲ ਤੁਰ ਪਿਆ ਉਹਨੂੰ ਮੋੜ ਨਹੀਂ ਸਕਦਾ। ਇਸ ਲਈ ਵਕਤ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਗੁਰੂ ਦੇ ਲੜ ਲਾਓ। ਇਹ ਸਮਾਗਮ ਕਰਾਉਣ ਦਾ ਮਕਸਦ ਹੀ ਇਹ ਹੈ। ਉਹਦੇ ਪਿਓ ਨੇ ਰੋਕਤਾ, ਕਹਿੰਦਾ ਬਹਿ ਜਾ ਰਾਮ ਰਾਮ ਛਕਣਾ, ਤੂੰ ਬਾਬਾ ਬਣਨਾ। ਉਹ ਬੱਚਾ ਰੁਕ ਗਿਆ।
ਅਗਲੀ ਸਵੇਰ ਉਹਦੇ ਚਾਚੇ ਦਾ ਲੜਕਾ ਫਿਰ ਆ ਗਿਆ ਅੰਮ੍ਰਿਤ ਛਕਣ ਤੋਂ ਪਹਿਲਾਂ, ਸਵੇਰੇ ਕੇਸੀ ਇਸ਼ਨਾਨ ਕਰਕੇ ਤਿਆਰ ਹੋ ਕੇ। ਉਹ ਕਹਿੰਦਾ, ਦੀਪੇ ਤੂੰ ਵੀ ਛਕਣਾ ਅੰਮ੍ਰਿਤ? ਉਹ ਫਿਰ ਆਪਣੇ ਮੰਮਾ ਪਾਪਾ ਨੂੰ ਕਹਿਣ ਲੱਗ ਪਿਆ ਤੇ ਉਹਦੇ ਪਿਓ ਨੇ ਉਹ ਲੜਕੇ ਨੂੰ ਦਬਕਾ ਮਾਰਿਆ, ਕਹਿੰਦਾ ਜਾਓ ਭਾਜਾ, ਤੁਸੀਂ ਤਾਂ ਬਾਬੇ ਬਣਨਾ ਹੋਊਗਾ, ਅਸੀਂ ਬਾਬੇ ਬਣਨਾ। ਆਪਣੇ ਲੜਕੇ ਦੇ ਥੱਪੜ ਮਾਰਿਆ। ਉਹ ਜਿੱਦ ਕਰੇ ਮੈਂ ਵੀ ਅੰਮ੍ਰਿਤ ਛਕਣਾ, ਤੇ ਉਹਨੇ ਲੜਕੇ ਦੇ ਥੱਪੜ ਮਾਰ ਕੇ ਬਾਂਹ ਤੋਂ ਫੜ ਕੇ ਨਾ ਅੰਦਰ ਕਰਕੇ ਬਾਹਰੋਂ ਕੁੰਡੀ ਲਾ ਦਿੱਤੀ। ਇਹ ਤਾਂ ਸੱਜਣੋਂ ਕਹਾਣੀ ਇੱਥੇ ਲੰਘ ਗਈ। ਇਹ ਤੋਂ ਬਾਅਦ ਫਿਰ ਕੀ ਬਣਿਆ? ਉਹ ਬੱਚਾ 8ਵੀਂ ਤੋਂ 9ਵੀਂ, 9ਵੀਂ ਤੋਂ 10ਵੀਂ, 11ਵੀਂ, 12ਵੀਂ, 4 ਸਾਲ ਲੰਘਦਿਆਂ ਦੇਰ ਨਾ ਲੱਗੀ, 12-12 ਕਲਾਸਾਂ ਕਰ ਗਏ। ਜਿਹੜੇ ਬੱਚੇ ਨੇ ਅੰਮ੍ਰਿਤ ਛਕਿਆ ਉਹ ਰੋਜ਼ ਸ਼ਾਮ ਨੂੰ ਗੁਰਦੁਆਰੇ ਜਾਂਦਾ ਹੈ, ਗੁਰਦੁਆਰੇ ਦੇ ਗ੍ਰੰਥੀ ਨਾਲ ਬਾਬਾ ਜੀ ਨਾਲ ਸੁਖਾਸਣ ਕਰਾਉਂਦਾ ਮਹਾਰਾਜ ਦਾ, ਨਾਲ ਮਗਰ ਸ਼ਬਦ ਵੀ ਪੜ੍ਹਦਾ ਹੈ, ਸਮਾਗਮ ਹੁੰਦਾ ਸੇਵਾ ਵੀ ਕਰਾਉਂਦਾ ਹੈ। ਉਹ ਉਧਰਲੇ ਪਾਸੇ ਜੁੜ ਗਿਆ, ਦਸਤਾਰ ਮੁਕਾਬਲਿਆਂ 'ਚ ਵੀ ਭਾਗ ਲੈਂਦਾ, ਉਹ ਗੁਰੂ ਘਰ ਵੀ ਆਉਣ ਲੱਗ ਪਿਆ, ਬਾਬਾ ਜੀ ਨਾਲ ਚੰਦੋਇਆਂ ਦੀ ਸੇਵਾ ਬਦਲਾਉਂਦਾ, ਗੁਰੂ ਘਰ ਨਾਲ ਜੁੜਿਆ। ਤੇ ਜਿਹੜਾ ਤਾਏ ਨੇ ਉਹਦੇ ਨੇ ਰੋਕਿਆ ਸੀ ਨਾ 24 ਕਿੱਲਿਆਂ ਵਾਲੇ ਨੇ, ਉਹ ਬੱਚਾ 12 ਕਲਾਸਾਂ ਕਰਕੇ ਹਵਾ ਬਦਲ ਗਈ, ਬੁਲਟ ਮੋਟਰਸਾਈਕਲ ਲੈਣਾ, ਪਿਓ ਨੇ ਉਹ ਲੈ ਦਿੱਤਾ, ਉਹਨੇ ਬਸ ਸਾਧ ਸੰਗਤ ਉਦਾਂ ਦੀ ਉਹਦੀ ਮਿੱਤਰਤਾ ਬਣ ਗਈ। ਉਹਨੇ 12 ਕਲਾਸਾਂ ਕਰਾ ਕੇ ਜਦੋਂ ਪਿਓ ਨੇ ਵੇਖਿਆ ਨਾ ਵੀ ਇੱਥੇ ਤਾਂ ਹੁਣ ਕਹਿਣਾ ਹੀ ਨਹੀਂ ਮੰਨਦਾ, ਇਹ ਤਾਂ ਬੋਲਟ ਤੇ ਘੁੰਮੀ ਜਾਂਦਾ, ਉਹਨੇ ਕਿਹਾ ਸੰਗਤ ਬਦਲਣੀ, ਉਹਨੇ ਪਿੰਡੋਂ ਹਟਾ ਕੇ ਉਹਨੂੰ ਬੀਏ ਵਿੱਚ ਸਾਧ ਸੰਗਤ ਚੰਡੀਗੜ੍ਹ ਲਵਾ ਦਿੱਤਾ, ਹੋਸਟਲ ਵਿੱਚ ਛੱਡ ਦਿੱਤਾ। ਮੇਰਾ ਇੱਕ ਲੜਕਾ ਹੈ, 24 ਕਿੱਲੇ ਜ਼ਮੀਨ ਹੈ, ਮੈਂ ਚੰਡੀਗੜ੍ਹ ਪੜ੍ਹਾਵਾਂਗਾ। 4 ਸਾਲ ਚੰਡੀਗੜ੍ਹ ਰਿਹਾ, 4 ਸਾਲਾਂ ਬਾਅਦ ਪਤਾ ਲੱਗਾ ਉਹਨੂੰ ਉਹ ਨਸ਼ਾ ਲੱਗ ਗਿਆ ਜਿਹੜਾ ਹਟ ਨਹੀਂ ਸਕਦਾ। ਫਿਰ ਉਹ 4 ਸਾਲਾਂ ਵਿੱਚ ਚਿੱਟੇ ਦਾ ਆਦੀ ਹੋ ਗਿਆ। ਹੁਣ ਉਹ ਡਰੱਗ ਵੀ ਲੈਂਦਾ ਆ। ਤੁਸੀਂ ਅਮੀਰ ਵੱਡੇ ਵੱਡੇ ਅਰਬਾਂਪਤੀ ਬੰਦੇ ਵੇਖੇ ਨੇ? ਕੱਲ੍ਹ ਹੀ ਪਰਸੋਂ ਇੱਕ ਖਬਰ ਨੈੱਟ ਤੇ ਚੱਲ ਰਹੀ ਸੀ, ਤੁਹਾਡੇ ਟੈਲੀਵਿਜ਼ਨ ਤੇ ਨੈੱਟ ਤੇ ਆ ਗਈ ਹੋਣੀ ਹੈ। ਐਡਾ ਵੱਡਾ ਬਾਲੀਵੁੱਡ ਦਾ ਐਕਟਰ, ਅਰਬਾਂ ਖਰਬਾਂ ਦੀ ਜਾਇਦਾਦ ਹੈ, ਡਰੱਗ ਵਿੱਚ ਉਹਦਾ ਲੜਕਾ ਪਕੜਿਆ ਗਿਆ ਜਿਹਦੀ ਉਮਰ ਅਜੇ 24-25 ਸਾਲ ਹੈ, ਲੈ ਗਏ ਉਹਨੂੰ ਕੱਲ ਜੇਲ੍ਹ ਵਿੱਚ। ਹੁਣ ਉਹ ਐਕਟਰ ਜਦੋਂ ਇੰਟਰਵਿਊ ਕੱਲ ਪਰਸੋਂ ਦੇ ਰਿਹਾ ਸੀ ਤੇ ਸਾਧ ਸੰਗਤ ਉਹਦਾ ਚਿਹਰਾ ਉੜਿਆ ਹੋਇਆ ਸੀ, ਅੱਖਾਂ ਝੁਕੀਆਂ ਹੋਈਆਂ ਸੀ। ਜਿਹੜਾ ਬੰਦਾ ਕਿਤੇ ਨਹੀਂ ਹਾਰਿਆ ਅੱਜ ਤੱਕ, ਸੈਂਕੜੇ ਫਿਲਮਾਂ ਵਿੱਚ ਉਹਦੀ ਜੈ ਜੈਕਾਰ ਹੁੰਦੀ ਰਹੀ, ਉਹ ਪੈਸਾ ਅਰਬਾਂ ਖਰਬਾਂ ਕਮਾਉਂਦਾ ਰਿਹਾ। ਅੱਜ ਜਦੋਂ ਹਾਰਿਆ ਤੇ ਔਲਾਦ ਦੇ ਦੁੱਖੋਂ ਹਾਰਿਆ। ਜਿਹਦੀ ਇੱਕੋ ਇੱਕ ਔਲਾਦ ਨਸ਼ਿਆਂ ਵਿੱਚ ਪੈ ਜਾਏ, ਉਹ ਬੰਦਾ ਜਿਉਂਦਾ ਨਹੀਂ ਰਹਿੰਦਾ, ਬਸ ਪਿੰਜਰ ਹੀ ਤੁਰਿਆ ਫਿਰਦਾ ਹੈ, ਉਹ ਜਿਉਂਦਾ ਨਹੀਂ ਅੰਦਰੋਂ ਰਹਿੰਦਾ, ਉਹਦੇ ਪੱਲੇ ਰਹਿ ਕੀ ਜਾਂਦਾ। ਜਦੋਂ ਉਹ ਬੰਦੇ ਦੇ ਲੜਕੇ ਨੂੰ ਚਿੱਟਾ ਲੱਗ ਗਿਆ, ਹੁਣ ਉਹਦੇ ਪੱਲੇ ਕੁਝ ਨਾ ਰਿਹਾ, ਹੁਣ ਉਹਨੂੰ ਪਛਤਾਵਾ ਹੋਣ ਲੱਗਾ। ਉਹਨੇ ਚੰਡੀਗੜ੍ਹੋਂ ਹਟਾ ਕੇ ਪਿੰਡ ਲੈ ਆਂਦਾ। ਕਿਸੇ ਨੇ ਕਿਹਾ ਨਸ਼ਾ ਛਡਾਊ ਕੇਂਦਰ ਵਿੱਚ ਛੱਡ ਦਿਓ। ਪਹਿਲਾਂ ਤਾਂ ਲੁਕਾਉਂਦਾ ਰਿਹਾ ਲੋਕਾਂ ਤੋਂ, ਪਤਾ ਨਾ ਲੱਗੇ, ਫਿਰ ਨਸ਼ਾ ਛਡਾਊ ਕੇਂਦਰ 'ਚ ਛੱਡ ਦਿੱਤਾ। ਕੇਂਦਰ ਵਾਲਿਆਂ ਨੇ 3 ਮਹੀਨਿਆਂ ਬਾਅਦ ਸੱਦਿਆ, ਸਰਦਾਰ ਜੀ ਨਸ਼ਾ ਛਡਾਊ ਕੇਂਦਰ ਵਿੱਚ ਆਓ। ਚਲਾ ਗਿਆ ਤੇ ਉਹ ਮੈਨੇਜਰ ਨੇ ਹੱਥ ਜੋੜ ਕੇ ਕਿਹਾ, ਜੀ ਆਪਣੇ ਲੜਕੇ ਨੂੰ ਲੈ ਜਾਓ, ਅਸੀਂ ਇਹਦਾ ਨਸ਼ਾ ਨਹੀਂ ਛਡਾ ਸਕਦੇ। ਇਹਨੇ ਨਸ਼ਾ ਕੋਈ ਬਹੁਤ ਤੇਜ਼ ਓਵਰਡੋਜ਼ ਦੇ ਕੀਤੇ ਹੋਏ ਨੇ, ਇਹਦਾ ਨਸ਼ਾ ਸਾਡੇ ਕੋਲੋਂ ਨਹੀਂ ਛਡਾਇਆ ਜਾਣਾ। ਕੰਧਾਂ ਵਿੱਚ ਸਿਰ ਮਾਰਦਾ, ਇੱਥੇ ਮਰ ਜਾਏਗਾ, ਸਾਡੇ ਗਲ ਪੈ ਜਾਏਗਾ। ਤੇ ਉਹ ਪਿਓ ਨੇ ਪੁੱਛਿਆ, ਕਿੱਥੇ ਆ ਮੇਰਾ ਲੜਕਾ? ਤੇ ਜਦੋਂ ਵੇਖਿਆ, ਉਹ ਕਹਿੰਦਾ ਜੀ ਉਹ ਕਮਰੇ ਵਿੱਚ ਹੈ। ਉਹਨੇ ਬਾਹਰੋਂ ਕਮਰਾ ਬੰਦ ਕੀਤਾ ਹੋਇਆ, ਇਕੱਲੇ ਨੂੰ ਬੰਦ ਕੀਤਾ। ਉਹਨੂੰ ਜਦ ਨਸ਼ੇ ਦਾ ਦੌਰਾ ਪੈਂਦਾ, ਕੰਧਾਂ 'ਚ ਸਿਰ ਮਾਰਦਾ। ਜਦੋਂ ਪਿਓ ਨੇ ਤਾਕੀ ਵਿੱਚੋਂ ਜਾ ਕੇ ਵੇਖਿਆ ਨਾ ਬਾਰੀ ਚੋਂ, ਤੇ ਪੁੱਤ ਦੀ ਹਾਲਤ ਵੇਖੀ ਨਾ ਗਈ। ਗਰਮੀ ਪਸੀਨੇ ਨਾਲ ਭਿੱਜਿਆ, ਕੰਧੇ ਸਿਰ ਮਾਰ ਕੇ ਇੱਥੇ ਲਹੂ ਵੀ ਲੱਗਾ। ਇੱਕੋ ਗੱਲ ਤੜਫਦਾ ਕਹਿੰਦਾ, ਮੈਨੂੰ ਕੋਈ ਨਸ਼ਾ ਦੇ ਦਿਓ, ਮੈਂ ਮਰ ਜਾਣਾ, ਮੈਨੂੰ ਕੋਈ ਨਸ਼ਾ ਦੇ ਦਿਓ। ਪਿਓ ਤੋਂ ਹਾਲਤ ਨਾ ਵੇਖੀ ਗਈ। ਤਾਕੀ 'ਚ ਖਲੋਤਾ ਪਿਓ ਭੁੱਬ ਨਿਕਲ ਕੇ ਰੋਣ ਲੱਗ ਪਿਆ। ਅੰਦਰ ਲੜਕੇ ਨੇ ਵੇਖਿਆ ਮੇਰਾ ਪਿਓ ਆ ਗਿਆ। ਉਹਨੇ ਤਾਕੀ 'ਚ ਖਲੋਤੇ ਪਿਓ ਦੇ ਹੱਥ ਪਕੜ ਕੇ ਕਿਹਾ, ਬਾਪੂ ਮੈਨੂੰ ਬਾਹਰ ਕੱਢ, ਮੈਨੂੰ ਨਸ਼ਾ ਦੇ ਦੇ, ਮੈਂ ਮਰ ਜਾਣਾ, ਮੈਨੂੰ ਨਸ਼ਾ ਦੇ ਦੇ, ਮੈਂ ਮਰ ਜਾਵਾਂਗਾ। ਤੇ ਉਹ ਪਿਓ ਵੀ ਰੋਣ ਲੱਗ ਪਿਆ। ਉਦੋਂ ਲੜਕੇ ਨੇ ਇੱਕ ਗੱਲ ਕਹੀ, ਉਹ ਪਿਓ ਦੇ ਅੰਦਰ ਟੱਕ ਪਾ ਗਈ ਧੁਰ ਤੱਕ। ਉਹ ਰੋਂਦਾ ਹੋਇਆ ਨੌਜਵਾਨ ਬੋਲਿਆ, ਕਹਿੰਦਾ ਬਾਪੂ ਦਰਵਾਜ਼ਾ ਖੋਲ, ਮੈਨੂੰ ਨਸ਼ਾ ਦੇ ਦੇ, ਮੈਂ ਮਰ ਜਾਣਾ, ਕੁੰਡੀ ਖੋਲ, ਮੈਨੂੰ ਨਸ਼ਾ ਦੇ ਦੇ। ਐਦਾਂ ਕਹਿੰਦਿਆਂ ਕਹਿੰਦਿਆਂ ਉਹ ਲੜਕੇ ਨੇ ਕਿਹਾ, ਬਾਪੂ ਹੁਣ ਤਾਂ ਕੁੰਡੀ ਖੋਲ ਦੇ, ਜੇ ਉਦਣ ਥੱਪੜ ਮਾਰ ਕੇ ਮੈਨੂੰ ਕੁੰਡੀ ਨਾ ਲਾਉਂਦਾ, ਅਮਨ ਦੇ ਨਾਲ ਮੈਨੂੰ ਵੀ ਅੰਮ੍ਰਿਤ ਛਕ ਲੈਣ ਦਿੰਦਾ, ਅੱਜ ਮੈਂ ਇੱਥੇ ਨਹੀਂ ਸੀ ਹੋਣਾ। ਸਾਧ ਸੰਗਤ, ਇਹ ਕਸੂਰ ਕਿਤੇ ਨਾ ਕਿਤੇ ਪੇਰੈਂਟਸ ਦਾ ਹੈ। ਅਸੀਂ ਆਪਣੇ ਬੱਚਿਆਂ ਨੂੰ ਜੋੜਿਆ ਨਹੀਂ, ਦੱਸਿਆ ਨਹੀਂ, ਇਸੇ ਲਈ ਪਛਤਾਉਂਦੇ ਹਾਂ। ਆਪਣੇ ਬੱਚਿਆਂ ਨੂੰ ਬਾਣੀ ਨਾਲ ਜੋੜੋ, ਗੁਰੂ ਘਰ ਨਾਲ ਜੋੜੋ, ਸੇਵਾ 'ਚ ਜੋੜੋ। ਸ਼ਾਮ ਨੂੰ ਕਿਹਾ ਕਰੋ, ਪੁੱਤ ਜਾ ਗੁਰਦੁਆਰੇ ਬਾਬਾ ਜੀ ਨਾਲ ਸੇਵਾ ਕਰਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੁਖਾਸਣ ਕਰਾਓ, ਚੰਦੋਆ ਸਾਹਿਬ ਬਦਲੋ, ਰੁਮਾਲੇ ਬਦਲੋ। ਗੁਰੂ ਘਰ ਬੱਚਿਆਂ ਨੂੰ ਭੇਜੋਗੇ, ਇਹ ਬਾਣੀ ਨਾਲ ਬਾਣੇ ਨਾਲ ਜੁੜੇ ਰਹਿਣਗੇ, ਤੁਸੀਂ ਸੁਖੀ ਰਹੋਗੇ। ਸਤਿਗੁਰੂ ਕਿਰਪਾ ਕਰਨ, ਆਪਾਂ ਸਾਰੇ ਜੁੜੀਏ, ਜੀਵਨ ਵਿੱਚ ਸੁੱਖ ਮਾਣੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਸਮੂਹ ਸੰਗਤਾਂ ਦਾ, ਪ੍ਰਬੰਧਕਾਂ ਦਾ ਧੰਨਵਾਦ, ਨੌਜਵਾਨ ਵੀਰਾਂ ਦਾ ਧੰਨਵਾਦ।